ਆਹ ਸੜਕ ਪਿਛਲੀਆਂ ਸਰਕਾਰਾਂ ਵੇਲੇ ਕਦੇ ਵੀ ਟੁੱਟੀ ਨਹੀਂ ਸੀ। ਹਰ ਵੇਲੇ ਇਹ ਸੜਕ ਜਿਹੜੀ ਆ ਇੱਕਦਮ ਟਿਪ ਟੌਪ ਰਹਿੰਦੀ ਸੀ ਔਰ ਹੁਣ ਇਹ ਸੜਕ ਬਦਲਾਅ ਵਾਲੀ ਸਰਕਾਰ ਕੋਲੋਂ ਇਸ ਦਾ ਪੈਚ ਵਰਕ ਵੀ ਨਹੀਂ ਕੀਤਾ ਜਾ ਰਿਹਾ। ਆਹ ਸੜਕ ਦੇ ਉੱਤੇ ਜਦੋਂ ਗੱਡੀਆਂ ਲੰਘਦੀਆਂ ਤਾਂ ਹਰ ਗੱਡੀ ਵਾਲਾ ਲਾਹਨਤਾਂ ਹੀ ਪਾਉਂਦਾ, ਔਰ ਲਾਹਨਤਾਂ ਕਿਹਨੂੰ ਪੈਂਦੀਆਂ? ਜਿਵੇਂ ਕਿ ਕਿਸੇ ਸਰਕਾਰਾਂ ਨੂੰ ਹੀ ਪੈਣੀਆਂ, ਕਿਉਂਕਿ ਜ਼ਿੰਮੇਵਾਰੀਆਂ ਹੀ ਸਰਕਾਰਾਂ ਦੀਆਂ ਨੇ ਕਿ ਸੜਕਾਂ ਦੇ ਪੈਚ ਵਰਕ ਕਰਾਉਣੇ। ਜਦ ਲੋਕ ਟੈਕਸ ਭਰਦੇ ਆ ਤਾਂ ਫਿਰ ਪੈਚ ਵਰਕ ਵੀ ਸਰਕਾਰਾਂ ਨੇ ਕਰਾਉਣੇ ਆ। ਆ ਤੁਸੀਂ ਤਸਵੀਰਾਂ ਵੇਖੋ, ਇਹ ਤਸਵੀਰਾਂ ਹੈਰਾਨ ਕਰਦੀਆਂ ਨੇ। ਔਰ ਰੋਡ ਕਿਹੜਾ ਹੈ, ਸੜਕ ਕਿਹੜੀ ਹੈ, ਇਹ ਵੀ ਦੱਸ ਦਈਏ ਤੁਹਾਨੂੰ ਕਿ ਇਹ ਜ਼ਿਲ੍ਹਾ ਗੁਰਦਾਸਪੁਰ ਦੇ ਹਲਕਾ ਦੀਨਾਨਗਰ ਦੀ ਸੜਕ ਹੈ ਔਰ ਬਹਿਰਾਮਪੁਰ ਤੋਂ ਲੈ ਕੇ ਜਦੋਂ ਗੁਰਦਾਸਪੁਰ ਨੂੰ ਜਾਂਦੇ ਹੋ ਔਰ ਕਈ ਪਿੰਡ ਇਸ ਦੇ ਇੱਧਰ ਉੱਧਰ ਪੈਂਦੇ ਨੇ ਸੜਕ ਤੇ, ਔਰ ਆਰਮੀ ਦਾ ਆਵਾਜਾਈ ਦਾ ਏਰੀਆ ਵੀ ਇਹੀ ਰੋਡ ਰਹਿੰਦੀ ਹੈ, ਕਿਉਂਕਿ ਆਰਮੀ ਅਕਸਰ ਹੀ ਗੁਰਦਾਸਪੁਰ ਤੋਂ ਜਦੋਂ ਬਾਰਡਰ ਨੂੰ ਜਾਂਦੀ ਆ ਤਾਂ ਇਸੇ ਰਸਤੇ ਨੂੰ ਜਿਹੜਾ ਹੈ ਉਹ ਲਾਂਘਾ ਜਿਹੜਾ ਬਣ ਜਾਂਦਾ। ਔਰ ਆਰਮੀ ਦੀ ਆਵਾਜਾਈ, ਕਿਸਾਨੀ ਨਾਲ ਸੰਬੰਧਿਤ ਚਾਲੀਆਂ ਪਿੰਡਾਂ ਦਾ ਨਿਕਾਸ ਵੀ ਇਸ ਰੋਡ ਨੂੰ ਪੈਂਦਾ ਹੈ। ਔਰ ਆ ਤੁਸੀਂ ਤਸਵੀਰਾਂ ਵੇਖੋ ਕਿ ਇਸ ਸੜਕ ਦੇ ਉੱਤੇ ਇਸ ਸੜਕ ਦੇ ਉੱਤੇ ਜੇ ਸਫੈਦਿਆਂ ਦੀ ਗੱਲ ਕਰੀਏ ਤਾਂ ਕਰੋੜਾਂ ਰੁਪਿਆਂ ਦਾ ਸਫੈਦਾ ਲੱਗਾ ਹੋਇਆ ਔਰ ਪੁਰਾਣਾ ਸਫੈਦਾ ਹੈ। ਪੁਰਾਣੇ ਸਫੈਦੇ ਦੀ ਗੱਲ ਕਰੀਏ ਕਿ ਇਸ ਨੂੰ ਕਿਉਂ ਨਹੀਂ ਵੱਢਿਆ ਗਿਆ? ਜੇ ਪੁਰਾਣਾ ਸਫੈਦਾ ਵੱਢਿਆ ਜਾਵੇ ਤਾਂ ਇਸ ਦਾ ਕਰੋੜਾਂ ਰੁਪਿਆਂ ਦਾ ਸਫੈਦਾ ਵੇਚ ਕੇ ਹੀ ਸਰਕਾਰ ਇਸ ਦਾ ਪੈਚ ਵਰਕ ਔਰ ਇਹ ਸੜਕ ਨੂੰ ਦੁਬਾਰਾ ਬਣਾ ਸਕਦੀ ਹੈ। ਔਰ ਇਹ ਪੁਰਾਣੇ ਸਫੈਦਿਆਂ ਦੇ ਜਿੰਨੇ ਵੀ ਪੈਸੇ ਵੱਟੇ ਜਾਂਦੇ ਆ, ਉਸ ਦੇ ਨਾਲ ਸਾਰੀ ਸੜਕ ਦਾ ਪੈਚ ਵਰਕ ਵੀ ਹੋ ਸਕਦਾ ਔਰ ਨਵੀਂ ਵੀ ਬਣ ਸਕਦੀ ਹੈ, ਔਰ ਇਸ ਦੀ ਜਗ੍ਹਾ ਦੇ ਉੱਤੇ ਨਵੇਂ ਬੂਟੇ ਲੱਗ ਸਕਦੇ ਆ, ਚਾਹੇ ਉਹ ਫਲਦਾਰ ਹੋਣ, ਚਾਹੇ ਉਹ ਛਾਂ ਵਾਲੇ ਹੋਣ। ਆਕਸੀਜਨ ਵਾਸਤੇ ਛੋਟੇ ਬੂਟੇ ਜਿਹੜੇ ਆ ਉਹ ਲੱਗ ਜਾਣ। ਔਰ ਵੱਡੇ ਸਫੈਦਿਆਂ ਦੀਆਂ ਜੋ ਵੀ ਕਮਜ਼ੋਰੀਆਂ ਹੈ ਜਾਂ ਉਹਨਾਂ ਦਾ ਨੁਕਸਾਨ ਹੈ, ਉਹ ਦੱਸ ਦਈਏ ਕੀ ਹੈ ਕਿ ਵੱਡੇ ਸਫੈਦਿਆਂ ਨਾਲ ਜਦੋਂ ਕੋਈ ਗੱਡੀ ਟਕਰਾਉਂਦੀ ਹੈ ਤਾਂ ਡਰਾਈਵਰ ਦਾ ਜਾਨੀ ਨੁਕਸਾਨ ਹੋਣਾ ਤੈਅ ਹੋ ਜਾਂਦਾ ਹੈ। ਔਰ ਡਰਾਈਵਰ ਦੇ ਨਾਲ ਨਾਲ ਕਈ ਸਵਾਰੀਆਂ ਬੈਠੀਆਂ ਹੁੰਦੀਆਂ, ਉਹਨਾਂ ਦਾ ਵੀ ਜਾਨੀ ਨੁਕਸਾਨ ਜਿਹੜਾ ਉਹ ਲਾਜ਼ਮ ਹੀ ਹੁੰਦਾ, ਕਿਉਂਕਿ ਸਫੈਦੇ ਬਹੁਤ ਹੈਵੀ ਨੇ ਔਰ ਗੱਡੀਆਂ ਕਦੀ ਅਚਨਚੇਤ ਕਿਸੇ ਡਰਾਈਵਰ ਕੋਲੋਂ ਮਿਸ ਅੰਡਰ ਕੰਟਰੋਲ ਹੋ ਜਾਣ ਤਾਂ ਫਿਰ ਵੱਡੇ ਰੁੱਖ ਵਿੱਚ ਵੱਜਣ ਕਰਕੇ ਗੱਡੀ ਦਾ ਬਚਾਅ ਨਹੀਂ ਹੁੰਦਾ। ਫਿਰ ਜੇ ਨਵੇਂ ਬੂਟੇ ਲੱਗ ਜਾਂਦੇ ਆ, ਇਹਨਾਂ ਬੂਟਿਆਂ ਜਿਹੜੀ ਆ ਨਿਲਾਮੀ ਕੀਤੀ ਜਾਂਦੀ ਆ ਸਰਕਾਰ ਵੱਲੋਂ, ਤਾਂ ਮਾਲੀਆ ਵੀ ਆਵੇਗਾ ਔਰ ਲੋਕਾਂ ਦੀ ਜਾਨ ਦਾ ਖਤਰਾ ਜਿਹੜਾ ਉਹ ਵੀ ਮੁੱਕ ਸਕਦਾ ਹੈ। ਔਰ ਸੜਕ ਦੀ ਪਹਿਲੇ ਗੱਲ ਕਰੀਏ ਕਿ ਸੜਕ ਵੇਖ ਸਕਦੇ ਹੋ ਜਗ੍ਹਾ ਜਗ੍ਹਾ ਤੋਂ ਟੁੱਟੀ ਹੋਈ ਆ, ਬਹੁਤ ਮੰਦੇ ਹਾਲ ਹੈ। ਹਰ ਕੋਈ ਪਰੇਸ਼ਾਨ ਹੈ ਕਿ ਇਹ ਸੜਕ ਕਦੋਂ ਬਣੇਗੀ, ਕਦੋਂ ਪੈਚ ਵਰਕ ਹੋਵੇਗਾ? ਔਰ ਨਵੀਂ ਸਰਕਾਰ, ਨਵੀਂ ਬਦਲਾਅ ਵਾਲੀ ਸਰਕਾਰ ਜਿਹੜੀ ਹੈ, ਉਹ ਕਿਉਂ ਪੈਚ ਵਰਕ ਨਹੀਂ ਕਰ ਰਹੀ? ਪਹਿਲੀਆਂ ਵੋਟਾਂ ਵਿੱਚ ਤੇਰਾਂ ਜ਼ੀਰੋ ਦਾ ਫਰਕ ਵੇਖ ਲਿਆ, ਹੁਣ ਅੱਗੇ ਫਿਰ ਵੋਟਾਂ ਆਉਣ ਵਾਲੀਆਂ ਨੇ, ਵੇਖਦੇ ਹਾਂ ਕਿ ਅੱਗੇ ਫਰਕ ਕੀ ਪੈਂਦਾ ਹੈ। ਔਰ ਅਸੀਂ ਤਾਂ ਇਹੀ ਗੱਲ ਕਰਾਂਗੇ ਕਿ ਜੇ ਲੋਕਾਂ ਨੇ ਪੂਰਾ ਜ਼ੋਰ ਲਗਾ ਕੇ ਮਨੋਂ ਤਣੋਂ ਇੱਕ ਬਦਲਾਅ ਲਿਆਂਦਾ ਸੀ, ਇੱਕ ਬਦਲਾਅ ਵਾਲੀ ਸਰਕਾਰ ਲਿਆਂਦੀ ਸੀ, ਆਮ ਲੋਕਾਂ ਦੀ ਸਰਕਾਰ ਸੀ, ਔਰ ਅੱਜ ਆਮ ਲੋਕਾਂ ਦੀ ਸਰਕਾਰ ਜਿਹੜੀ ਹੈ ਉਹ ਕੋਈ ਕੰਮ ਨਹੀਂ ਕਰ ਰਹੀ। ਆਹ ਸੜਕਾਂ ਦੇ ਹਾਲਾਤ ਵੇਖੋ ਤੁਸੀਂ ਕਿ ਹਰ ਬੰਦੇ ਦੀ ਆਵਾਜਾਈ ਆ, ਪਰਿਵਾਰ ਜਾ ਰਹੇ ਆ, ਗੱਡੀਆਂ ਜਾ ਰਹੀਆਂ, ਔਰ ਹਰ ਗੱਡੀ ਵਾਲਾ ਪਰੇਸ਼ਾਨ ਹੈ ਕਿ ਹੁਣ ਅਸੀਂ ਕਿਸ ਰਸਤੇ ਜਾਈਏ। ਇਹ ਸੜਕ ਬਹਿਰਾਮਪੁਰ ਤੋਂ ਗੁਰਦਾਸਪੁਰ ਨੂੰ ਜਾਂਦੇ ਹੋ ਜਾਂ ਗੁਰਦਾਸਪੁਰ ਤੋਂ ਤੁਸੀਂ ਬਾਰਡਰ ਏਰੀਏ ਨੂੰ ਆਉਂਦੇ ਹੋ, ਝਵਕਰਾ ਬਾਹਮਣੀ ਗੁਰਦਾਸਪੁਰ ਤੋਂ ਤੁਸੀਂ ਜਦੋਂ ਬਹਿਰਾਮਪੁਰ ਨੂੰ ਆਉਂਦੇ ਹੋ ਜਾਂ ਗਾਲੜੀ ਨੂੰ ਜਾਂਦੇ ਹੋ, ਕਿਸੇ ਵੀ ਰਸਤੇ ਜਾਣਾ ਇਸ ਰੋਡ ਤੋਂ ਹੋ ਕੇ, ਤਾਂ ਸਾਰਾ ਰੋਡ ਟੁੱਟਾ ਹੋਇਆ। ਔਰ ਅਸੀਂ ਬੇਨਤੀ ਕਰ ਦਈਏ ਕਿ ਇਹ ਸੜਕ ਦਾ ਪੈਚ ਵਰਕ ਕੀਤਾ ਜਾਵੇ ਬਦਲਾਅ ਵਾਲੀ ਸਰਕਾਰ ਨੂੰ। ਔਰ ਬੂਟੇ ਵੇਖੋ, ਕਰੋੜਾਂ ਰੁਪਿਆਂ ਦੇ, ਲਗਭਗ ਪੰਜ ਸੱਤ ਕਰੋੜ ਦੇ ਤਾਂ ਸਫੈਦੇ ਹੀ ਲੱਗੇ ਹੋਣਗੇ ਇਸ ਰੋਡ ਦੇ ਉੱਤੇ। ਜੇ ਇਸ ਦੀ ਨਿਲਾਮੀ ਹੋਵੇ ਤਾਂ ਕਿੰਨੀਆਂ ਸੜਕਾਂ ਦੇ ਪੈਚ ਵਰਕ ਹੋ ਸਕਦੇ ਆ ਔਰ ਕਿੰਨੀਆਂ ਸੜਕਾਂ ਨਵੀਆਂ ਬਣ ਸਕਦੀਆਂ। ਇਹ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਸਰਕਾਰਾਂ ਇਹਨਾਂ ਕੰਮਾਂ ਵੱਲ ਧਿਆਨ ਦੇਣ ਔਰ ਲੋਕਾਂ ਦੇ ਜੋ ਜਾਨੀ ਨੁਕਸਾਨ ਹੁੰਦੇ ਐਕਸੀਡੈਂਟ ਨਾਲ, ਉਹ ਤੋਂ ਬਚਾਅ ਹੋ ਸਕੇ। ਪੁਰਾਣੇ ਰੁੱਖਾਂ ਨਾਲ ਅਕਸਰ ਹੀ ਜਾਨਾਂ ਜਾਂਦੀਆਂ ਨੇ। ਔਰ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹੋਰ ਜਾਣਕਾਰੀ ਜਿਹੜੀ ਅੱਗੇ ਮਿਲ ਸਕੇ।